ਧੰਨ ਧੰਨ ਕਰੋ, ਧੰਨ ਧੰਨ ਕਰੋ, ਧੰਨ ਧੰਨ ਕਰੋ, ਧੰਨ ਧੰਨ ਕਰੋ। ਮਿਲ ਸੰਗਤ ਧੰਨ ਧੰਨ ਕਰੋ, ਮਿਲ ਸੰਗਤ ਧੰਨ ਧੰਨ ਕਰੋ, ਧੰਨ ਧੰਨ ਕਰੋ, ਧੰਨ ਧੰਨ ਕਰੋ, ਧੰਨ ਧੰਨ ਕਰੋ, ਧੰਨ ਧੰਨ ਕਰੋ। ਮਿਲ ਸੰਗਤ ਧੰਨ ਧੰਨ ਕਰੋ।
ਸਿੱਖ ਕੌਮ ਦੇ ਮਹਾਨ ਜਰਨੈਲ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਪਾਵਨ ਸਥਾਨ gurdwara ਸ਼ਹੀਦਗੰਜ ਬਾਬਾ ਦੀਪ ਸਿੰਘ ਜੀ ਵਿਖੇ ਹਰ ਐਤਵਾਰ ਸੰਗਤਾਂ ਲੱਖਾਂ ਦੀ ਗਿਣਤੀ ਵਿੱਚ ਚੁਪਹਿਰੇ ਦੀ ਸੇਵਾ ਲਈ ਪਹੁੰਚਦੀਆਂ ਨੇ। ਤੋਂ ਤਸਵੀਰ ਸਾਂਝੀ ਕਰ ਰਹੇ ਹਾਂ ਅਸੀਂ ਸ਼ਹੀਦਾਂ ਸਾਹਿਬ ਦੇ ਬਾਹਰ ਦੀ, ਜਿੱਥੇ ਤੁਸੀਂ ਦੇਖ ਸਕਦੇ ਹੋ ਚੁਪਹਿਰੇ ਦੀ ਸੇਵਾ ਸੰਪੰਨ ਹੋਣ ਤੋਂ ਬਾਅਦ ਹੁਣ ਸੰਗਤਾਂ ਦਾ ਹੜ੍ਹ ਜਿਹੜਾ ਇਸ ਵੇਲੇ ਬਾਹਰ ਆ ਰਿਹਾ ਹੈ। ਅਸੀਂ ਤਸਵੀਰਾਂ ਅੰਦਰ ਦੀ ਵੀ ਸਾਂਝੀਆਂ ਕੀਤੀਆਂ, ਜਿੱਥੇ gurdwara ਸ਼ਹੀਦਗੰਜ ਬਾਬਾ ਦੀਪ ਸਿੰਘ ਜੀ ਸ਼ਹੀਦਾਂ ਸਾਹਿਬ ਦੀ ਜਿੱਥੇ ਦਰਬਾਰ ਜਾਂ ਫਿਰ ਪਰਿਕਰਮਾ ਹੀ ਨਹੀਂ ਬਲਕਿ ਜ਼ਮੀਨ ਦੋਜ਼ 3 ਮੰਜ਼ਲਾਂ ਪਾਰਕਿੰਗ, ਇਸ ਤੋਂ ਇਲਾਵਾ ਨਾਲ ਲੱਗਦੇ ਸਾਰੇ gurdwara ਸਾਹਿਬਾਨ, ਲੰਗਰ ਹਾਲ, ਕੁੱਲ 5 ਹਾਲ ਪਾਰਕਿੰਗ ਦੇ ਔਰ ਬਾਹਰ ਸੜਕਾਂ ਤੇ ਵੀ ਤਪਦੀ ਗਰਮੀ ਦੇ ਬਾਵਜੂਦ ਸੰਗਤਾਂ ਤੇ ਵੀ ਜਿਹੜੀ ਸੜਕਾਂ ਤੇ ਵੀ ਬਾਹਰ ਸੰਗਤ ਬੈਠ ਕੇ ਚੁਪਹਿਰੇ ਦੀ ਸੇਵਾ ਕਰਦੀ ਹੈ। ਇਹੀ ਅਦਭੁਤ ਨਜ਼ਾਰਾ, ਇਹੀ ਸੰਗਤਾਂ ਦਾ ਠਾਠਾ ਮਾਰਦਾ ਸਮੁੰਦਰ ਸ਼ਹੀਦਾਂ ਸਾਹਿਬ ਵਿਖੇ ਦੇਖਣ ਨੂੰ ਮਿਲਦਾ, ਜਿੱਥੇ ਤੋਂ 12 ਵਜੇ ਤੋਂ 4 ਵਜੇ ਤੱਕ ਸੰਗਤ ਰੂਪੀ ਜਾਪ ਕੀਤਾ ਜਾਂਦਾ ਹੈ। 5 ਪਾਠ ਜਪਜੀ ਸਾਹਿਬ ਦੇ, 5 ਚੌਪਈ ਸਾਹਿਬ ਦੇ, ਆਨੰਦ ਸਾਹਿਬ ਅਤੇ ਇਸ ਦੇ ਨਾਲ ਨਾਲ ਸੁਖਮਨੀ ਸਾਹਿਬ ਦੇ ਇੱਕ ਪਾਠ ਦੀ ਸੇਵਾ ਜਿਹੜੀ ਹੈ ਉਹ ਸੰਗਤ ਰੂਪੀ ਜਾਪ ਕੀਤਾ ਜਾਂਦਾ ਸਮੂਹ ਸੰਗਤ ਵੱਲੋਂ ਬੜੀ ਸ਼ਰਧਾ ਭਾਵਨਾ ਦੇ ਨਾਲ। ਜੋ ਦੱਸਿਆ ਜਾ ਰਿਹਾ ਹੈ ਕਿ 4 ਲੱਖ ਤੋਂ ਵੱਧ ਗੁਟਕਾ ਸਾਹਿਬ ਸੰਗਤ ਨੂੰ ਪਾਠ ਕਰਨ ਦੇ ਲਈ ਵਰਤਾਏ ਜਾਂਦੇ ਹੈ, ਜਿਹੜੇ ਬਾਅਦ ਚ 2000 ਦੇ ਕਰੀਬ ਵਲੰਟੀਅਰ ਜਿਹੜੇ ਹਰ ਐਤਵਾਰ ਆ ਕੇ ਸਿਰਫ ਗੁਟਕਾ ਸਾਹਿਬ ਸੰਗਤਾਂ ਤੱਕ ਪਹੁੰਚਾਉਣ ਅਤੇ ਵਾਪਸ ਉਹਨਾਂ ਨੂੰ ਵੱਖ-ਵੱਖ ਸਥਾਨਾਂ ਤੇ ਰੱਖਣ ਦੀ ਸੇਵਾ ਨਿਭਾਉਂਦੇ ਹੈ। ਇਸ ਤੋਂ ਇਲਾਵਾ ਜਿੱਥੇ gurdwara ਸਾਹਿਬ 'ਚ ਸ਼੍ਰੋਮਣੀ gurdwara ਪ੍ਰਬੰਧਕ ਕਮੇਟੀ ਵੱਲੋਂ ਸੰਗਤ ਦੀ ਆਮਦ ਦੇ ਮੱਦੇਨਜ਼ਰ ਲੰਗਰ ਪਾਣੀ ਦੇ ਨਾਲ-ਨਾਲ ਪਾਰਕਿੰਗ ਵੱਖ-ਵੱਖ ਥਾਵਾਂ ਤੇ ਪ੍ਰਬੰਧ ਕੀਤੇ ਜਾਂਦੇ ਆ, ਉੱਥੇ ਹੀ ਇੱਕ ਵਿਸ਼ੇਸ਼ ਮੈਡੀਕਲ ਐਮਰਜੈਂਸੀ ਦੇ ਹਾਲਾਤਾਂ ਦੇ ਮੱਦੇਨਜ਼ਰ ਜਿਹੜਾ ਹੈ ਉਹ ਵੀ ਇੱਕ ਕਲੀਨਿਕ ਦਾ ਪ੍ਰਬੰਧ ਕੀਤਾ ਜਾਂਦਾ, ਜਿਸ ਦੇ ਵਿੱਚ ਪੂਰਾ ਦਿਨ ਸਵੇਰ ਤੋਂ ਸ਼ਾਮ ਤੱਕ ਡਾਕਟਰਾਂ ਦੀ ਇੱਕ ਟੀਮ ਤੈਨਾਤ ਰਹਿੰਦੀ ਹੈ, ਕਿਉਂਕਿ ਗਰਮੀ 'ਚ ਤੇ ਚੱਲਦਿਆਂ ਕਿਸੇ ਨੂੰ ਵੀ ਕਿਸੇ ਤਰ੍ਹਾਂ ਦੀ ਕੋਈ ਮੈਡੀਕਲ ਐਮਰਜੈਂਸੀ ਹੁੰਦੀ ਹੈ ਤਾਂ ਤੁਰੰਤ ਉਸ ਨੂੰ ਡਾਕਟਰੀ ਸਹਾਇਤਾ ਪ੍ਰਦਾਨ ਕਰਾਈ ਜਾਂਦੀ ਹੈ, ਮੁਹੱਈਆ ਕਰਵਾਈ ਜਾਂਦੀ ਹੈ। ਹਾਲਾਂਕਿ ਅਸੀਂ ਹਲੇ ਵੀ ਸ਼ਹੀਦਾਂ ਸਾਹਿਬ ਤੋਂ ਕਾਫੀ ਦੂਰ ਹਾਂ, ਪਰ ਤੁਸੀਂ ਦੇਖ ਸਕਦੇ ਹੋ ਠਾਠਾ ਮਾਰਦਾ ਸਮੁੰਦਰ ਸੰਗਤਾਂ ਦਾ, ਜਿਹੜਾ ਇਸ ਗੱਲ ਦਾ ਪ੍ਰਤੱਖ ਰੂਪ ਚ ਪ੍ਰਮਾਣ ਹੈ ਕਿ ਚਾਹੇ ਤਪਦੀ ਗਰਮੀ ਹੋਵੇ, ਚਾਹੇ ਪਿੰਡਾਂ ਕੰਬਕੰਬਾਉਂਦੀ ਸਰਦੀ ਹੋਵੇ, ਮੀਂਹ ਹੋਵੇ, ਹਨੇਰੀ ਹੋਵੇ, ਅਜਿਹੇ ਵੇਲੇ ਜਦੋਂ ਅੰਮ੍ਰਿਤਸਰ ਦਾ ਤਾਪਮਾਨ ਵੀ 45 ਡਿਗਰੀ ਤੋਂ ਉੱਪਰ ਜਾ ਰਿਹਾ ਹੈ, ਪਰ ਇਸ ਸਭ ਤੇ, ਇਸ ਤਪਦੀ ਗਰਮੀ ਤੇ, ਕਿਸੇ ਵੀ ਤਰ੍ਹਾਂ ਦੇ ਮੌਸਮ ਤੇ ਸ਼ਰਧਾ ਹਮੇਸ਼ਾ ਹੀ ਭਾਰੀ ਪੈਂਦੀ ਹੈ। ਅਸੀਂ ਸ਼ਰਧਾਲੂ ਨਾਲ ਵੀ ਗੱਲ ਕਰਾਂਗੇ, ਪਰ ਅਸੀਂ ਫਿਲਹਾਲ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ gurdwara ਸ਼ਹੀਦਗੰਜ ਬਾਬਾ ਦੀਪ ਸਿੰਘ ਜੀ ਦੇ ਬਾਹਰ ਸੜਕ ਦੀਆਂ, ਕਿਉਂਕਿ ਜਗ੍ਹਾ ਦੀ ਕਮੀ ਪੈ ਜਾਂਦੀ ਹੈ। ਬਾਬਾ ਦੀਪ ਸਿੰਘ ਜੀ ਦੇ ਇਸ ਪਾਵਨ ਸਥਾਨ ਦਾ ਦਰਬਾਰ, ਸਮੁੱਚੀ ਪਰਿਕਰਮਾ, ਇਸ ਤੋਂ ਇਲਾਵਾ 3 ਮੰਜ਼ਲਾ ਜ਼ਮੀਨ ਦੋਜ਼ ਨਵੀਂ ਬਣ ਰਹੀ ਪਾਰਕਿੰਗ, 2 ਮੰਜ਼ਲਾ ਜ਼ਮੀਨ ਦੋਜ਼ ਮੌਜੂਦਾ ਪਾਰਕਿੰਗ, ਇਸ ਤੋਂ ਇਲਾਵਾ ਵੱਖ-ਵੱਖ ਲੰਗਰ ਹਾਲ, ਨਾਲ ਲੱਗਦੇ gurdwara ਸਾਹਿਬਾਨ ਰਾਮਸਰ ਸਾਹਿਬ, ਵਿਵੇਕਸਰ ਸਾਹਿਬ, ਔਰ ਇਸ ਦੇ ਨਾਲ ਨਾਲ ਪੂਰੀ ਸੜਕ ਸੁਲਤਾਨਵਿੰਡ ਚੌਂਕ ਤੋਂ ਲੈ ਕੇ ਚਾਟੀਵਿੰਡ ਚੌਂਕ ਤੱਕ ਸੰਗਤਾਂ ਦੇ ਨਾਲ ਪੂਰੀ ਭਰੀ ਹੋਈ ਨਜ਼ਰ ਆਉਂਦੀ, ਕਿਤੇ ਤਿਲ ਧਰਨ ਨੂੰ ਜਗ੍ਹਾ ਨਹੀਂ ਮਿਲਦੀ। ਔਰ ਸੰਗਤਾਂ ਵੱਲੋਂ ਵੀ ਬੜੀ ਸ਼ਰਧਾ ਸਤਿਕਾਰ ਦੇ ਨਾਲ ਸੰਗਤ ਦੀ ਆਮਦ ਦੇ ਮੱਦੇਨਜ਼ਰ ਗਰਮੀ ਨੂੰ ਮੁੱਖ ਰੱਖਦੇ ਥਾਂ ਥਾਂ ਤੇ ਠੰਡਾ ਮਿੱਠੇ ਜਲ ਦੀ ਛਬੀਲਾਂ, ਲੰਗਰਾਂ ਦੀ ਸੇਵਾ ਕੀਤੀ ਜਾ ਰਹੀ ਹੈ। ਅੰਦਰ ਪੱਖੀਆਂ ਵੰਡਣ ਦੀ ਸੇਵਾ ਕੀਤੀ ਜਾਂਦੀ ਹੈ। ਚਾਹੇ ਗਰਮੀ ਦੇ ਮੱਦੇਨਜ਼ਰ ਪਾਣੀ ਦੀ ਵਿਛਾਣ ਵਾਲੇ ਕੂਲਰ ਲੱਗੇ ਨੇ, ਏਸੀ ਹੈ, ਪੱਖਿਆਂ ਦਾ ਪ੍ਰਬੰਧ ਹੈ, ਟਾਟ ਵਿਛਾ ਕੇ ਉਹਨਾਂ ਤੇ ਪਾਣੀ ਦਾ ਛਿੜਕਾਅ ਕੀਤਾ ਜਾਂਦਾ ਹੈ, ਪਰ ਇਸ ਦੇ ਨਾਲ ਨਾਲ ਪੱਖੀਆਂ ਵੀ ਵਰਤਾਈਆਂ ਜਾਂਦੀਆਂ, ਸੰਗਤਾਂ ਨੂੰ ਪੱਖੀਆਂ ਵੀ ਵੰਡੀਆਂ ਜਾਂਦੀਆਂ ਕਿ ਗਰਮੀ ਤੋਂ ਬਚਾਅ ਕੀਤਾ ਜਾ ਸਕੇ। ਔਰ ਸੈਂਕੜੇ ਦੀ ਗਿਣਤੀ ਦੇ ਵਿੱਚ ਲੰਗਰ ਇਸ ਵੇਲੇ ਚੱਲ ਰਹੇ ਹੈ, ਛਬੀਲਾਂ ਚੱਲ ਰਹੀਆਂ।
ਪਹਿਲੀ ਵਾਰ ਆਏ ਅਸੀਂ ਤੇ ਪਹਿਲੀ ਵਾਰ ਆਏ ਹਾਂ ਵੀਰ ਜੀ।
ਐਕਸਪੀਰੀਅੰਸ ਸਾਡਾ ਬੜਾ ਅੱਛਾ ਸੀ, ਬਹੁਤ ਅੱਛਾ ਐਕਸਪੀਰੀਅੰਸ। ਮੈਂ ਕਹਿੰਦੀ ਹਾਂ ਕਿ ਅਸੀਂ ਆਏ ਮਹੀਨੇ ਪੂਰੇ ਸਾਲ ਆਈਏ ਅਸੀਂ, ਸੱਚੀ ਕਹਿ ਰਹੀ ਹਾਂ, ਬਹੁਤ ਬਹੁਤ, ਕਿਉਂਕਿ ਮੈਂ ਅੱਧਾ ਚੁਪਹਿਰਾ ਕੱਟ ਕੇ ਗਈ ਸੀ ਮਹੀਨਾ ਪਹਿਲੇ ਤੇ ਮੈਨੂੰ ਗੱਡੀ ਮਿਲੀ ਹੈ ਔਰ ਹੁਣ ਮੈਂ ਚੁਪਹਿਰਾ ਕੱਟ ਕੇ ਮੈਨੂੰ ਘਰ ਦੀ ਦਾਤ ਵਿੱਚ।
ਗਰਮੀ ਦੇ ਬਾਵਜੂਦ ਪਹੁੰਚੇ ਹੋ?
ਹਾਂਜੀ, ਸਵੇਰੇ 4:30 ਵਜੇ ਦੇ ਨਿਕਲੇ ਹੋਏ ਹਾਂ ਅਸੀਂ ਘਰੋਂ, ਯਮੁਨਾ ਨਗਰ ਤੋਂ ਆਏ ਹਾਂ ਅਸੀਂ। ਠੀਕ ਹੈ।
ਕਹਿ ਰਹੇ ਸੇਵਾ ਕਰਕੇ ਕਿੰਨੀ ਖੁਸ਼ੀ ਮਿਲੀ?
ਬਹੁਤ ਜੀ, ਬਹੁਤ ਮਿਲਦੀ ਹੈ ਜੀ, ਬਹੁਤ ਮਿਲਦੀ ਹੈ ਜੀ।
ਬੜਾ ਵਿਸ਼ਵਾਸ ਹੈ ਸੰਗਤ ਦਾ।
ਹਾਂਜੀ, ਬਹੁਤ ਜ਼ਿਆਦਾ, ਬਹੁਤ ਹੀ ਵੱਧ।
ਹਾਂਜੀ,
ਕਰਦਾ ਆਸਾਂ ਪੂਰੀਆਂ ਬਾਬਾ ਜੀ।
ਕਰਦਾ ਸਭ।
ਹਾਂਜੀ, ਕਰਦਾ ਹੈ।
ਤੋ ਇਹ ਵਿਸ਼ਵਾਸ ਹੈ ਕਿ ਹਰ ਮਨੋਕਾਮਨਾ ਪੂਰੀ ਹੁੰਦੀ ਹੈ, ਸੱਚੇ ਮਨ ਨਾਲ ਕੀਤੀ ਹਰ ਅਰਦਾਸ ਜੋਦੜੀ ਗੁਰੂ ਘਰ ਦੇ ਵਿੱਚ ਪ੍ਰਵਾਨ ਹੁੰਦੀ ਹੈ। ਤਾਂ ਸੰਗਤਾਂ ਸੁੱਖਾਂ ਸੁੱਖਦੀਆਂ ਨੇ, ਮਨੋਕਾਮਨਾ ਪੂਰੀ ਹੋਣ ਤੇ ਫਿਰ ਆ ਕੇ ਚੁਪਹਿਰੇ ਦੀ ਸੇਵਾ ਕੀਤੀ ਜਾਂਦੀ ਹੈ। ਕੋਈ 2 ਐਤਵਾਰ ਸੁੱਖਦਾ, ਕੋਈ 4 ਐਤਵਾਰ ਸੁੱਖਦਾ, ਕੋਈ ਇਸ ਤੋਂ ਵੱਧ ਜਾਂ ਘੱਟ ਸੁੱਖਦਾ। ਤਾਂ ਉਹ ਅਰਦਾਸ ਚੌਧਰੀ ਜਦੋਂ ਗੁਰੂ ਘਰ ਚ ਪ੍ਰਵਾਨ ਹੁੰਦੀ ਤਾਂ ਫਿਰ ਐਤਵਾਰ ਦੇ ਐਤਵਾਰ ਇੱਥੇ ਆ ਕੇ ਚੁਪਹਿਰੇ ਦੀ ਸੇਵਾ ਕਰਦੀ ਹੈ ਸੰਗਤਾਂ। ਤੋ ਇਹ ਤਸਵੀਰ ਹੈ ਸ਼ਰਧਾ ਦੀ, ਇਹ ਤਸਵੀਰ ਹੈ ਆਸਥਾ ਦੀ, ਇਹ ਤਸਵੀਰ ਹੈ ਗੁਰੂ ਚ ਆਪਣੇ ਵਿਸ਼ਵਾਸ ਦੀ। ਸਿੱਖ ਕੌਮ ਦੇ ਮਹਾਨ ਜਰਨੈਲ ਬਾਬਾ ਦੀਪ ਸਿੰਘ ਜੀ ਦੇ ਇਸ ਸਥਾਨ ਤੇ ਐਤਵਾਰ ਇਹ ਸੰਗਤਾਂ ਦਾ ਠਾਠਾ ਮਾਰਦਾ ਸਮੁੰਦਰ ਹੈ, ਜੋ ਦੂਰ ਦੂਰ ਤੱਕ ਜਿੱਥੇ ਤੱਕ ਨਜ਼ਰ ਜਾਂਦੀ ਹੈ ਸੰਗਤਾਂ ਦਾ ਹੜ੍ਹ ਨਜ਼ਰ ਆ ਰਿਹਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਕੀ ਨਾਮ ਹੈ ਜੀ, ਕਿੱਥੋਂ ਆਏ?
ਮੇਰਾ ਨਾਮ ਮਨਜੀਤ ਕੌਰ, ਅਸੀਂ ਫਗਵਾੜੇ ਤੋਂ ਆਏ ਹਾਂ।
ਫਗਵਾੜੇ ਤੋਂ?
ਹਾਂਜੀ ਹਾਂਜੀ।
ਉਚੇਚੇ ਤੌਰ ਤੇ ਚੁਪਹਿਰੇ ਸੇਵਾ ਵਾਸਤੇ ਆਏ ਹੋ?
ਹਾਂਜੀ, ਚੁਪਹਿਰੇ ਦੀ ਸੇਵਾ ਵਾਸਤੇ ਆਏ।
ਪਹਿਲਾਂ ਵੀ ਆਉਂਦੇ ਹੋ?
ਹਾਂਜੀ ਹਾਂਜੀ, ਪੰਜ ਚੁਪਹਿਰਾ ਸਾਹਿਬ ਹੋ ਗਏ।
ਪੰਜ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ।
ਵਿਸ਼ਵਾਸ ਕੀ ਹੈ ਕਿ
ਬਹੁਤ ਵਿਸ਼ਵਾਸ ਹੈ, ਵਾਹਿਗੁਰੂ ਦਾ ਦਿੱਤਾ ਸਭ ਕੁਛ ਹੀ ਹੈ। ਇਹਦੇ ਤੇ ਨਹੀਂ ਵਿਸ਼ਵਾਸ ਕਰਨਾ, ਕਿਹਦੇ ਤੇ ਕਰਨਾ? ਇਹਦੇ ਤੇ ਵਿਸ਼ਵਾਸ ਹੈ, ਇਹਦੇ ਤੋਂ ਇਲਾਵਾ ਕੁਛ ਨਹੀਂ।
ਕੋਈ ਗਰਮੀ ਕੋਈ ਸਰਦੀ ਦਾ ਅਸਰ ਨਹੀਂ ਸੰਗਤ ਤੇ?
ਮੈਨੂੰ ਬਿਲਕੁਲ ਬਹੁਤ ਗਰਮੀ ਲੱਗਦੀ ਸੀ, ਬਿਲਕੁਲ ਹੁਣ ਨਹੀਂ ਲੱਗਦੀ। ਮੈਂ ਇੱਕ ਸ਼ਰਧਾ ਰੱਖੀ ਸੀ ਬਾਬਾ ਜੀ, ਇੱਕ ਅਰਦਾਸ ਕੀਤੀ ਸੀ, ਔਕਾਤ ਮੇਰੀ ਨਹੀਂ, ਮੈਨੂੰ ਬਾਬਾ ਜੀ ਨੇ ਇੰਨਾ ਕੁਛ ਦਿੱਤਾ, ਜਿਹੜੀ ਅਰਦਾਸ ਕਰਦੀ ਆ ਉਸੇ ਦਿਨ ਹੀ ਪੂਰੀ ਹੁੰਦੀ ਆ, ਅੱਗੋਂ ਪਿੱਛੋਂ ਨਹੀਂ। ਜੇ ਮੈਂ ਘਰ ਜਾ ਕੇ ਪਾਠ ਕਰਦੀ, ਮੇਰੀ ਆ ਸਾਰੀ ਕੱਪੜੇ ਭਿੱਜ ਜਾਂਦੇ ਆ। ਇੰਨਾ ਪਿਆਰ ਪੈ ਗਿਆ ਨਾ ਬਾਬਾ ਦੀਪ ਸਿੰਘ, ਮੈਂ ਵੀ ਸਾਰਾ ਕੁਝ ਛੱਡ ਦੋ ਦੁਨੀਆ ਤੋਂ, ਸਿਰਫ ਇੱਕ ਬਾਬਾ ਜੀ ਦੇ ਆਣ ਕੇ ਇੱਕ ਅਰਦਾਸ ਸੱਚੇ ਮਨ ਨਾਲ ਕਰੋ ਤੇ ਬਸ ਉਹੋ ਹੀ। ਮੈਂ ਨਹੀਂ ਵੀ ਜ਼ਿੰਦਗੀ 'ਚ ਮੈਨੂੰ ਕੁਛ ਨਹੀਂ ਸੁੱਝਦਾ ਮੇਰਾ। ਹਾਂਜੀ, ਹਰ ਐਤਵਾਰ ਛੇਹਰਟੇ ਤੋਂ ਨਹੀਂ ਮੈਂ ਪਹਿਲੇ ਨਹੀਂ ਸੀ ਆਉਂਦੀ। ਮੇਰਾ ਬੇਟਾ ਆਸਟ੍ਰੇਲੀਆ, ਮੈਨੂੰ ਉਹ ਫੋਨ ਕੋਈ ਨਹੀਂ ਕਰਦਾ, ਪਰ ਮੈਂ ਉਹਦੇ ਵਾਸਤੇ ਬਾਬਾ ਜੀ ਨੇ ਪਹਿਲਾਂ ਵੀ ਵੀਜ਼ੇ ਦੀ ਮੰਗ ਕੀਤੀ, ਵੀਜ਼ਾ 3 ਮਹੀਨਿਆਂ 'ਚ ਆ ਗਿਆ। ਉਸ ਤੋਂ ਬਾਅਦ ਉਹ ਚੀਜ਼ ਮੈਂ ਦੱਸ ਹੀ ਨਹੀਂ ਸਕਦੀ ਜੋ ਮੈਨੂੰ ਮਿਲ ਗਈ ਆ। ਮੇਰੀ ਔਕਾਤ ਨਹੀਂ ਹੈਗੀ ਉਸ ਚੀਜ਼ ਦੀ ਵੀ ਮੈਂ ਤੁਹਾਨੂੰ ਕਿਸ ਤਰ੍ਹਾਂ ਦੱਸਾਂ ਵੀ ਇੰਨਾ ਕੁਝ ਮਿਲ ਗਿਆ ਨਾ। ਹਰ ਵਾਰੀ ਆਉਣ ਡਈ ਆ, ਕੋਈ ਗਰਮੀ ਨਹੀਂ, ਕੋਈ ਧੁੱਪ ਨਹੀਂ ਲੱਗਦੀ।
ਹਰ ਐਤਵਾਰ ਆਉਂਦੇ ਹੋ?
ਹਾਂਜੀ, ਜੀ ਕਰਦਾ ਨਹੀਂ ਹੋਰ ਕਿਤੇ ਜਾਣ ਨੂੰ ਮੇਰਾ। ਇਸ ਕਰਕੇ ਮੈਂ ਸਭ ਨੂੰ ਇਹੀ ਕਵਾਂਗੀ ਕਿ ਸਭ ਵੱਧ ਤੋਂ ਵੱਧ ਸਾਰੀ ਦੁਨੀਆ ਛੱਡ ਕੇ, ਬੱਚੇ ਛੱਡ ਕੇ ਬਸ ਇਸ ਦਰ ਤੇ ਆਓ ਤੇ ਸ਼ਰਧਾ ਪੂਰੀ।
ਬਾਬੇ ਦੇ ਚਰਨਾਂ ਦੇ ਲੜ ਲੱਗ।
ਹੁਣ ਮੈਂ ਇਹ ਸ਼ਰਧਾ ਮੰਗੀ ਸੀ ਕਿ ਮੈਂ ਨਿਊਜ਼ ਵਿੱਚ ਦੇਣੀ ਆ ਮੈਂ ਸਭ ਨੂੰ। ਮੈਂ ਬਹੁਤ ਫੈਮਲੀਆਂ ਇੰਜ ਦੀਆਂ ਕਿ ਉਹਨਾਂ ਨੂੰ ਆਪਣੀਆਂ ਗੱਲਾਂ ਦੱਸ ਕੇ ਤੇ ਜੋੜ ਦਿੱਤਾ ਨਾਲ। ਮੇਰੇ ਪੇਕੇ ਆ, ਮੇਰੀ ਸਿਸਟਰ ਆ, ਉਹ ਵੀ ਆਉਣ ਲੱਗ ਪਏ ਜਿਹੜੇ ਕਦੀ, ਉਹ ਵੀ ਮੌਕਾ ਮਿਲ ਗਿਆ।
ਅੱਜ ਉਹ ਵੀ ਮੌਕਾ ਮਿਲ ਗਿਆ,
ਇਹੀ ਮੰਗੀ ਸੀ ਬਾਬਾ ਜੀ ਕੋਲ ਅਰਦਾਸ। ਅੱਜ ਮੈਂ ਘਰ ਵੀ ਕਹਿ ਕੇ ਆਈ ਸੀ, ਆਪਣੇ ਹਸਬੰਡ ਨੂੰ ਵੀ ਕਿਹਾ ਕਿ ਮੇਰਾ ਜੀ ਕਰਦਾ ਕਿ ਮੈਂ ਹੋਰ ਦੁਨੀਆ ਨੂੰ ਜੋੜਾਂ, ਤੇ ਮੇਰੇ ਪੇਕੇ, ਮੇਰੀ ਸਿਸਟਰ ਕਦੀ ਨਹੀਂ ਸੀ ਆਉਂਦੇ, ਸਾਰੇ ਆਉਣ ਲੱਗ ਗਏ ਆ।
ਸਾਰੇ ਆਉਣ ਲੱਗੇ। ਇਹ ਵਿਸ਼ਵਾਸ ਦੀ ਤਸਵੀਰ ਹੈ,
ਮੈਂ ਕਿੱਥੋਂ ਲੈ ਸਕਦੀ ਹੁਣ?
ਇਹ ਵਿਸ਼ਵਾਸ ਦੀ ਤਸਵੀਰ ਹੈ।
ਕਿ ਸੰਗਤਾਂ ਕੋਈ ਹਰ ਐਤਵਾਰ ਆ ਰਿਹਾ, ਕੋਈ ਪੰਜ ਚੁਪਹਿਰੇ ਸੇਵਾ ਕਰਨ ਆ ਰਿਹਾ ਹੈ ਔਰ ਵਿਸ਼ਵਾਸ ਹੈ ਕਿ ਸੱਚੇ ਮਨ ਨਾਲ ਕੀਤੀ ਗਈ ਹਰ ਅਰਦਾਸ ਜੋਦੜੀ ਗੁਰੂ ਕੇ ਚਰਨਾਂ 'ਚ ਪ੍ਰਵਾਨ ਹੁੰਦੀ ਹੈ, ਹਰ ਮਨੋਕਾਮਨਾ ਪੂਰੀ ਹੁੰਦੀ ਹੈ, ਦੁੱਖਾਂ ਕਲੇਸ਼ਾਂ ਕਸ਼ਟਾਂ ਦਾ ਨਾਸ ਹੁੰਦਾ ਹੈ। ਪਰਿਵਾਰਾਂ ਦੀ ਸੁੱਖ ਸ਼ਾਂਤੀ ਚੜ੍ਹਦੀ ਕਲਾ ਦੇ ਲਈ, ਬੱਚਿਆਂ ਦੀ ਤੰਦਰੁਸਤੀ ਤਰੱਕੀ ਦੇ ਲਈ ਸੰਗਤਾਂ ਦਾ ਵਿਸ਼ਵਾਸ ਹੈ, ਅਟੁੱਟ ਵਿਸ਼ਵਾਸ ਹੈ ਬਾਬਾ ਦੀਪ ਸਿੰਘ ਜੀ। ਲਗਭਗ 15 ਮਿੰਟ ਹੋ ਚੁੱਕੇ ਸਾਨੂੰ ਸੁਲਤਾਨਵਿੰਡ ਚੌਂਕ ਤੋਂ ਤੁਰਿਆਂ, ਪਰ ਅਸੀਂ ਹਲੇ ਤੱਕ gurdwara ਸਾਹਿਬ ਤੱਕ ਨਹੀਂ ਪਹੁੰਚ ਪਾਏ। ਹਲੇ ਵੀ ਅੱਧ ਰਸਤੇ 'ਚ ਪਹੁੰਚੇ ਹਾਂ ਔਰ ਤੁਸੀਂ ਦੇਖ ਸਕਦੇ ਹੋ ਠਾਠਾ ਮਾਰਦਾ ਸਮੁੰਦਰ, ਆਰਜੀ ਬਾਥਰੂਮ ਵਾਲੀਆਂ ਗੱਡੀਆਂ ਖੜੀਆਂ ਕੀਤੀਆਂ ਜਾਂਦੀਆਂ ਵੱਖ-ਵੱਖ ਮੋੜਾਂ ਤੇ। ਸੰਗਤ ਦੀ ਹਰ ਸੁੱਖ ਸਹੂਲਤ ਦਾ, ਇੰਨੇ ਵੱਡੇ ਰਸ਼ ਦੇ ਬਾਵਜੂਦ ਸੰਗਤ ਦੀ ਹਰ ਸੁੱਖ ਸਹੂਲਤ ਦਾ ਪੂਰਾ ਧਿਆਨ ਰੱਖਿਆ ਜਾਂਦਾ ਹੈ। ਭਾਜੀ, ਕੀ ਨਾਮ ਹੈ ਜੀ, ਕਿੱਥੋਂ ਆਏ?
ਬਟਾਲੇ ਤੋਂ।
ਹਾਂਜੀ,
ਬਟਾਲੇ ਤੋਂ।
ਕੀ ਕਹਿਣਾ ਚਾਹੋਗੇ, ਚੁਪਹਿਰੇ ਦੀ ਸੇਵਾ ਕਰਕੇ ਆਏ ਹੋ, ਕਿੰਨੀ ਕੁ ਖੁਸ਼ੀ, ਕਿੰਨਾ ਸਕੂਨ ਹੈ?
ਬਹੁਤ ਖੁਸ਼ੀ ਹੈ ਮਹਾਰਾਜ, ਬਹੁਤ ਜ਼ਿਆਦਾ ਖੁਸ਼ੀ, ਇਸ ਤੋਂ ਵੱਧ ਖੁਸ਼ੀ ਹੁੰਦੀ।
ਹਾਂਜੀ, ਬੋਲਣਾ ਚਾਹੁੰਦੇ ਹੋ?
ਹਾਂਜੀ, ਵਾਹਿਗੁਰੂ ਜੀ, ਦਰਸ਼ਨ ਕਰਕੇ ਆਏ ਬਾਬੇ ਦੇ।
ਕਿੰਨੀ ਖੁਸ਼ੀ ਹੈ ਜੀ?
ਹਾਂਜੀ, ਬਹੁਤ ਬਹੁਤ ਖੁਸ਼ੀ ਆਈ।
ਕਿੰਨੀ ਖੁਸ਼ੀ ਚੁਪਹਿਰੇ ਸੇਵਾ? ਹਰ ਐਤਵਾਰ ਆਉਂਦੇ ਹੋ?
ਹਾਂਜੀ, ਹਰ ਵਾਰ।
ਕਿੰਨੇ ਸਾਲ ਹੋ ਗਏ?
ਸਾਨੂੰ ਹੋ ਗਏ ਆ 5-6 ਮਹੀਨੇ ਆਉਂਦਿਆਂ ਨੂੰ।
5-6 ਮਹੀਨੇ ਹੋ ਗਏ।
ਹਾਂਜੀ ਹਾਂਜੀ, ਲਗਾਤਾਰ ਹੀ 8 ਦਿਨ ਹਫ਼ਤੇ ਬਾਅਦ ਹੀ ਆਈ।
ਕਹਿੰਦੇ ਹਰ ਅਰਦਾਸ ਪੂਰੀ ਹੁੰਦੀ ਹੈ।
ਹਾਂਜੀ ਹਾਂਜੀ, ਜਿਹੜਾ ਜੋ ਕੁਝ ਮੰਗੋ ਉਹ ਕੁਝ ਹੀ।
ਇਹਨਾਂ ਨੂੰ।
ਸਤਿ ਸ਼੍ਰੀ ਅਕਾਲ ਜੀ। ਆਪਣਾ ਮਨਜੀਤ ਸਿੰਘ ਤੇ ਦਾਦੂਪੁਰਾ ਪਿੰਡ ਆਪਣਾ। ਹਾਂਜੀ, ਸਾਨੂੰ 20 ਸਾਲ ਹੋ ਗਏ ਬਾਬਾ ਜੀ ਦੇ ਆਉਂਦਿਆਂ।
20 ਸਾਲ।
ਹਾਂਜੀ, ਤੇ ਮਤਲਬ ਕਿ ਇੰਨੀ ਖੁਸ਼ੀ ਹੁੰਦੀ ਹੈ ਵੀ ਵਿਆਹ ਨਾਲ ਚਾਅ ਹੁੰਦਾ ਹਰ ਐਤਵਾਰ ਆ ਕੇ, ਇੰਨਾ ਮਜ਼ਾ ਆਉਂਦਾ ਵਾ ਵੀ।
ਹਾਂਜੀ,
ਐਤਵਾਰ ਵਿਆਹ ਜਿੰਨਾ ਹੀ ਚਾਅ ਵਾ।
ਹਾਂਜੀ, ਬਹੁਤ ਜ਼ਿਆਦਾ। ਹਾਂਜੀ, ਹਰ ਐਤਵਾਰ ਕਦੀ ਛੁੱਟੀ ਨਹੀਂ ਮਾਰੀ। ਬਾਬਾ ਜੀ ਦੀ ਮਿਹਰ ਆ ਜੀ, ਉਹ ਲੈ ਕੇ ਆਉਂਦੇ ਆ, ਉਹਨਾਂ ਦੀ ਮਿਹਰ ਨਾਲ ਆਉਂਦੇ ਆ ਤੇ ਤੁਹਾਨੂੰ ਪਤਾ ਹਰ ਐਤਵਾਰ ਪਹੁੰਚੀਦਾ ਵਾ।
ਪਰ ਇੰਨਾ ਜ਼ਿਆਦਾ ਸੰਗਤ ਦਾ ਠਾਠਾ ਮਾਰਦਾ ਸਮੁੰਦਰ ਹੈ, ਕੋਈ ਪਰੇਸ਼ਾਨੀ ਨਹੀਂ ਹੁੰਦੀ? ਕੋਈ ਮੁਸ਼ਕਲ ਨਹੀਂ ਆਉਂਦੀ?
ਨਾ ਜੀ ਨਾ, ਕੋਈ ਪਰੇਸ਼ਾਨੀ ਨਹੀਂ, ਖੁਸ਼ ਹਾਂ ਜੀ। ਵੇਖੋ, ਖੁਸ਼ ਹੋ ਕੇ ਨਿਕਲਣੇ ਆ ਜੀ। ਸਾਡੇ ਚਿਹਰੇ ਵੇਖੋ ਖੁਸ਼ੀ ਖੁਸ਼ੀ ਨਾਲ, ਸਾਰੀ ਸੰਗਤ ਸਾਰੀ ਖੁਸ਼ ਆ, ਕੋਈ ਕਿਸੇ ਨਾਲ ਹੈ ਨਹੀਂ ਕੋਈ ਦੁੱਖ, ਸਾਰੇ ਖੁਸ਼ ਆ ਵੇਖੋ ਜੀ ਸਭ।
ਇੱਥੇ ਮਹਾਰਾਜ ਦੇ ਮੰਗੀਆਂ ਮੁਰਾਦਾਂ ਪੂਰੀਆਂ ਹੁੰਦੀਆਂ ਜੀ। ਮਹਾਰਾਜ ਸੁੱਖ ਸ਼ਾਂਤੀ ਰੱਖੇ ਜੀ। ਬਹੁਤ ਮੁਰਾਦਾਂ ਪੂਰੀਆਂ ਤੇ ਹਰ ਇੱਕ ਦੀ ਮਨੋਕਾਮਨਾ ਪੂਰੀ ਹੁੰਦੀ ਹੈ ਜੀ। ਮਹਾਰਾਜ ਸੁੱਖ ਹੰਢਾਉਂਦਾ ਜੀ। ਵੇਖੋ ਜੀ, ਹੋਣਹਾਰ ਸੰਗਤ ਆ ਰਹੀ ਹੈ ਜੀ ਇੱਥੇ। ਜੋ ਵੀ ਮਹਾਰਾਜ ਸੰਗਤ ਇੱਥੋਂ ਮੰਗਦੀ ਆ ਤੇ ਹਰ ਕਿਸੇ ਨੂੰ ਆਪਣੀ ਆਪਣੀ ਸ਼ਰਧਾ ਮੁਤਾਬਕ ਸਭ ਕੁਝ ਪੂਰਾ ਹੁੰਦਾ ਜੀ ਤੇ ਬੜੀ ਸ਼ਰਧਾ ਜੀ।
ਸਾਲ ਹੋ ਗਏ ਆ ਸਾਨੂੰ, 40 ਸਾਲ ਹੋ ਗਏ ਆ, 40 ਸਾਲ ਹੋ ਗਏ ਆਉਂਦਿਆਂ ਨੂੰ, ਹਰ ਮੁਰਾਦ ਪੂਰੀ ਹੁੰਦੀ ਆ।
40 ਸਾਲ। ਮੋਬਾਈਲ ਬਾਥਰੂਮ ਤੱਕ ਦਾ ਪ੍ਰਬੰਧ ਕੀਤਾ ਗਿਆ ਹੈ। ਪੁਲਿਸ ਵੱਲੋਂ ਵੀ ਸੁਰੱਖਿਆ ਦੇ ਪ੍ਰਬੰਧ ਕੀਤੇ ਜਾਂਦੇ ਹੈ। ਤਰ੍ਹਾਂ ਤਰ੍ਹਾਂ ਦੇ ਸਵਾਦੀ ਲੰਗਰ ਅਟੁੱਟ ਵਰਤਾਏ ਜਾ ਰਹੇ ਹੈ। ਜਗ੍ਹਾ ਜਗ੍ਹਾ ਤੇ ਲੰਗਰਾਂ ਛਬੀਲਾਂ ਦਾ ਪ੍ਰਬੰਧ ਕੀਤਾ ਗਿਆ ਹੈ। ਜਿੱਥੇ ਇੱਕ ਪਾਸੇ ਸ਼੍ਰੋਮਣੀ ਕਮੇਟੀ ਵੱਲੋਂ ਸੁਚੱਜੇ ਪ੍ਰਬੰਧ ਕੀਤੇ ਗਏ, ਉੱਥੇ ਆਪ ਮੁਹਾਰੇ ਸੰਗਤਾਂ ਵੀ ਇਸ ਸਮੁੰਦਰ ਨੂੰ ਧਿਆਨ 'ਚ ਰੱਖਦੇ ਹਾਂ, ਇਸ ਹੜ੍ਹ ਨੂੰ ਧਿਆਨ 'ਚ ਰੱਖਦੇ ਹਾਂ, ਤਰ੍ਹਾਂ ਤਰ੍ਹਾਂ ਦੇ ਲੰਗਰ ਵਰਤਾ ਰਹੀਆਂ ਨੇ। ਤੋ ਇਹ ਤਸਵੀਰ ਸੇਵਾ ਦੀ ਹੈ, ਆਸਥਾ ਦੀ ਹੈ, ਸ਼ਰਧਾ ਦੀ ਹੈ, ਅਟੁੱਟ ਵਿਸ਼ਵਾਸ ਦੀ ਹੈ, ਜਿਹੜਾ ਸੰਗਤਾਂ ਦਾ ਬਾਬਾ ਦੀਪ ਸਿੰਘ ਜੀ ਪ੍ਰਤੀ ਹੈ। ਇਹ ਪ੍ਰਤੱਖ ਪ੍ਰਮਾਣ ਹੈ ਕਿ ਸੰਗਤਾਂ ਦਾ ਕਿੰਨਾ ਵਿਸ਼ਵਾਸ ਹੈ।
ਚੜ੍ਹਦੀ ਕਲਾ ਜੀ, ਚੜ੍ਹਦੀ ਕਲਾ ਜੀ, ਚੜ੍ਹਦੀ ਕਲਾ।
ਕਿੰਨੇ ਸਾਲਾਂ ਤੋਂ ਆ ਰਹੇ ਹੋ?
2 ਸਾਲ ਹੋ ਗਏ।
2 ਸਾਲ ਹੋ ਗਏ।
ਮੂੰਹ ਛੋਟਾ ਤੇ ਗੱਲ ਵੱਡੀ ਆ, ਸਾਰਾ ਕੁਝ।
ਥਾਂ ਥਾਂ ਤੇ ਟੈਂਟ ਲਾਏ ਗਏ ਨੇ, ਪੱਖਿਆਂ ਦਾ ਪ੍ਰਬੰਧ ਕੀਤਾ ਗਿਆ ਹੈ, ਠੰਡਾ ਜਲ ਵਰਤਾਇਆ ਜਾ ਰਿਹਾ, ਠੰਡੇ ਮਿੱਠੇ ਜਲ ਵਰਤਾਏ ਜਾ ਰਹੇ, ਛਬੀਲਾਂ ਤੇ ਲੰਗਰਾਂ ਦਾ ਖਾਸ ਪ੍ਰਬੰਧ ਹੈ। ਸੜਕਾਂ ਤੇ ਟਾਟ ਵਿਛਾਏ ਗਏ ਨੇ ਤਾਂ ਜੋ ਗਰਮੀ 'ਚ ਸੰਗਤਾਂ, ਕਿਉਂਕਿ ਸੜਕਾਂ ਤੇ ਬੈਠ ਕੇ ਜਾਪ ਕਰਦੀਆਂ ਨੇ ਲਗਾਤਾਰ 4 ਘੰਟੇ, 12 ਵਜੇ ਤੋਂ 4 ਵਜੇ ਤੱਕ।
ਜੀ, ਜਿੱਥੇ ਸੰਗਤ ਦੀ ਅਥਾਹ ਸ਼ਰਧਾ, ਵਿਸ਼ਵਾਸ ਹੈ, ਭਾਵਨਾਵਾਂ, ਉੱਥੇ ਅਮਰ ਸ਼ਹੀਦ ਬਾਬਾ ਦੀਪ ਸਿੰਘ ਸਾਹਿਬ ਜੀ ਦੀ ਕੁਰਬਾਨੀ ਵੀ ਬਹੁਤ ਵੱਡੀ ਹੈ। ਇਹੋ ਜਿਹੀ ਕੁਰਬਾਨੀ ਕਿ ਜੋ ਤੋ ਪ੍ਰੇਮ ਖੇਲਨ ਕਾ ਚਾਓ, ਸਿਰ ਧਰ ਤਲੀ ਗਲੀ ਮੋਰੀ ਆਓ, ਇਤ ਮਾਰਗ ਪੈਰ ਧਰੀਜੈ, ਸਿਰ ਦੀਜੈ ਕਾਣ ਨਾ ਕੀਜੈ। ਇਸ ਤਰ੍ਹਾਂ ਦੀ ਮਹਾਨ ਕੁਰਬਾਨੀ ਕਿਸੇ ਧਰਮ ਦੇ ਵਿੱਚ ਕਿਸੇ ਵੀ ਸ਼ਹੀਦ ਵੱਲੋਂ ਕੀਤੀ ਗਈ ਹੋਵੇ, ਇਹੋ ਜਿਹੀ ਮਿਸਾਲ ਕੋਈ ਨਹੀਂ ਮਿਲਦੀ। ਜਿੱਥੇ ਸ਼ਹੀਦਾਂ ਤੇ ਬਹੁਤ ਵੱਡੀਆਂ ਸੰਗਤਾਂ ਹਾਜ਼ਰੀ ਭਰਦੀਆਂ ਨੇ ਨਾ, ਉੱਥੇ ਇਹ ਵੀ ਸੰਗਤਾਂ ਦੇ ਵਿੱਚ ਪਾਇਆ ਜਾਂਦਾ ਕਿ ਜੋ ਵੀ ਮਨੋਕਾਮਨਾਵਾਂ ਨੇ ਮਨ ਕਰਕੇ ਜਿਹੜਾ ਵੀ ਸ਼ਰਧਾਲੂ, ਜਿਹੜਾ ਵੀ ਜਗਿਆਸੂ, ਜਿਹੜਾ ਵੀ ਸੰਗਤ ਪ੍ਰੇਮੀ ਮਾਈ ਭਾਈ ਜੋ ਵੀ ਇੱਛਾ ਕਰਦੇ ਨੇ ਸ਼ਹੀਦਾਂ ਸਿੰਘਾਂ ਤੋਂ, ਚਾਹੇ ਉਹ ਰੋਗਾਂ ਸੋਗਾਂ ਦੀ ਨਿਵਰਤੀ ਆ, ਚਾਹੇ ਉਹ ਕਾਰੋਬਾਰਾਂ ਦੀ ਬੜਤ ਵਾਸਤੇ ਆ, ਚਾਹੇ ਉਹ ਨੌਕਰੀਆਂ ਵਾਸਤੇ ਆ, ਜਾਂ ਕਿਸੇ ਵੀ ਸਮਾਜਿਕ ਕੰਮਾਂ ਵਾਸਤੇ, ਤੇ ਕੋਈ ਆਪਣੇ ਵਪਾਰਾਂ ਦੇ ਵਾਧੇ ਵਾਸਤੇ, ਹਾਂਜੀ, ਜੋ ਵੀ ਕੁਛ ਜੇ ਕਹਿ ਲਿਆ ਜਾਵੇ ਤੇ ਸ਼ਹੀਦ ਸਿੰਘ ਸਭ ਦੀਆਂ ਮਨੋਕਾਮਨਾਵਾਂ ਜਿਹੜੀਆਂ ਨੇ ਉਹ ਪੂਰੀਆਂ ਕਰਦੇ ਨੇ। ਇਸ ਕਰਕੇ ਸ਼ਹੀਦਾਂ ਦੀ ਜਿਹੜੀ ਕਮਾਈ ਆ ਬੜੀ ਮਹਾਨ ਆ, ਬੜੀ ਪਵਿੱਤਰ ਆ, ਤੇ ਉਹਨਾਂ ਦੀ ਕਮਾਈ ਤੇ ਉਹਨਾਂ ਦੀ ਕੁਰਬਾਨੀ ਨੂੰ ਹਜ਼ਾਰਾਂ ਨਹੀਂ, ਲੱਖਾਂ ਨਹੀਂ, ਕਰੋੜਾਂ ਹੀ ਜਿਹੜੀਆਂ ਸੰਗਤਾਂ ਨੇ ਉਹ ਨਤਮਸਤਕ ਹੁੰਦੀਆਂ ਨੇ। ਭਾਵੇਂ ਉਹ ਸ਼ਹੀਦਾਂ ਦਾ ਪਾਵਨ ਪਵਿੱਤਰ ਸਥਾਨ gurdwara ਸ਼ਹੀਦਗੰਜ ਸਾਹਿਬ ਆ, ਭਾਵੇਂ ਉਹ gurdwara ਟਾਹਲਾ ਸਾਹਿਬ ਆ, ਭਾਵੇਂ ਪਹੂਵਿੰਡ ਸਾਹਿਬ ਆ, ਇੱਥੋਂ ਤੱਕ ਕਹਿ ਲਓ ਕਿ ਸ਼ਹੀਦਾਂ ਦੇ ਨਾਮ ਤੇ ਜਿਹੜੇ ਸ਼ਹੀਦਾਂ ਦੇ ਨਾਮ ਤੇ ਵੀ ਗੁਰੂ ਘਰ ਬਣੇ ਨੇ ਨਾ, ਧੰਨ ਧੰਨ ਬਾਬਾ ਦੀਪ ਸਿੰਘ ਸ਼ਹੀਦ gurdwara, ਚਾਹੇ ਉਹ ਦੇਸ਼ ਦੇ ਵਿੱਚ ਹੈ ਚਾਹੇ ਵਿਦੇਸ਼ਾਂ ਦੇ ਵਿੱਚ ਆ, ਸਾਰਿਆਂ ਹੀ ਥਾਵਾਂ ਤੇ ਜਿਹੜਾ ਵਾ ਉਹ ਬੇਅੰਤ ਸੰਗਤਾਂ ਜਿਹੜੀਆਂ ਨੇ ਰੋਜ਼ਾਨਾ ਜਿਹੜੀ ਆ ਉਹ ਹਾਜ਼ਰੀ ਭਰਦੀਆਂ ਨੇ। ਇਸ ਕਰਕੇ ਸ਼ਹੀਦਾਂ ਦੀ ਕਮਾਈ ਨੂੰ ਜਿਹੜਾ ਵਾ ਉਹ ਮਹਾਰਾਜ ਕੋਟ ਕੋਟ ਪ੍ਰਣਾਮ ਹੈ ਜੀ। ਵਾਹਿਗੁਰੂ ਖਾਲਸਾ।
ਤੋਂ gurdwara ਸਾਹਿਬ ਦੇ ਮੈਨੇਜਰ ਜਤਿੰਦਰਪਾਲ ਸਿੰਘ ਸਾਡੇ ਨਾਲ ਮੌਜੂਦ ਨੇ। ਮੇਰੇ ਸਾਹਿਬ, ਲੱਖਾਂ ਦੀ ਗਿਣਤੀ 'ਚ ਦੇਖਿਆ ਸੰਗਤ ਪਹੁੰਚ ਰਹੀ ਹੈ, ਕੀ ਕੀ ਪ੍ਰਬੰਧ ਕੀਤੇ ਜਾਂਦੇ ਸੰਗਤ ਦਾ ਕੋਈ ਪਰੇਸ਼ਾਨੀ ਨਾ ਹੋਵੇ, ਮੁਸ਼ਕਲ ਨਾ ਹੋਵੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਮਰ ਸ਼ਹੀਦ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਪਵਿੱਤਰ ਸਥਾਨ gurdwara ਸ਼ਹੀਦਗੰਜ ਸਾਹਿਬ ਵਿਖੇ ਹਰ ਹਫ਼ਤੇ ਗੁਰਮਤਿ ਸਮਾਗਮ ਹੁੰਦਾ ਚੌਪਹਿਰਾ ਸਾਹਿਬ ਦੇ ਰੂਪ 'ਚ। ਇਸ ਵਿੱਚ ਸੰਗਤ ਇੰਨੀ ਜ਼ਿਆਦਾ ਗਰਮੀ ਹੋਣ ਦੇ ਬਾਵਜੂਦ ਵੀ ਸੰਗਤ ਦਾ ਹੜ੍ਹ ਆ ਜਾਂਦਾ ਆ। ਸੰਗਤ ਦੀ ਅਥਾਹ ਸ਼ਰਧਾ ਆ ਬਾਬਾ ਜੀ ਦੇ। ਸੰਗਤ ਵਾਸਤੇ ਸ਼੍ਰੋਮਣੀ gurdwara ਪ੍ਰਬੰਧਕ ਕਮੇਟੀ ਵੱਲੋਂ, gurdwara ਸਾਹਿਬ ਜੀ ਦੇ ਪ੍ਰਬੰਧ ਵੱਲੋਂ ਛਬੀਲਾਂ ਦੇ ਪ੍ਰਬੰਧ, ਲੰਗਰਾਂ ਦੇ ਪ੍ਰਬੰਧ, ਖਾਸ ਕਰਕੇ ਕੂਲਰ, ਪੱਖੇ, ਏਸੀ, ਚਾਨਣੀਆਂ ਲਾ ਕੇ ਛਾਂ ਦੇ ਪ੍ਰਬੰਧ ਕੀਤੇ ਜਾਂਦੇ ਆ। ਸਾਨੂੰ ਮਾਨਯੋਗ ਪ੍ਰਧਾਨ ਸਾਹਿਬ ਵੱਲੋਂ ਇਹ ਹਦਾਇਤ ਆ ਕਿ ਵੱਧ ਤੋਂ ਵੱਧ ਸੰਗਤ ਨੂੰ ਸਹੂਲਤ ਜਿਹੜੀ ਗਰਮੀ ਤੋਂ ਰਾਹਤ ਦੇ ਸਕੇ ਉਹ ਦਿੱਤੀ ਜਾਵੇ। ਅਸੀਂ ਉਹਨਾਂ ਬੇਸਮੈਂਟਾਂ ਨੂੰ ਵੀ ਵੈਂਟੀਲੇਸ਼ਨ ਕਰਨ ਰਹੇ ਹਾਂ, ਕੋਸ਼ਿਸ਼ ਕਰਨ ਰਹੇ ਹਾਂ ਵੀ ਵੱਧ ਤੋਂ ਵੱਧ ਕੂਲਰ ਲਾ ਕੇ ਹਵਾ ਦੀ ਕ੍ਰੋਸਿੰਗ ਕੀਤੀ ਜਾਵੇ, ਜਿਹਦੇ ਵਿੱਚ ਸੰਗਤ ਨੂੰ ਥੋੜ੍ਹੀ ਜਿਹੀ ਗਰਮੀ ਤੋਂ ਰਾਹਤ ਮਿਲ ਸਕੇ। ਬਾਬਾ ਜੀ ਦੀ ਬੜੀ ਕਿਰਪਾ ਹੈ ਜੀ। ਬਾਬਾ ਜੀ ਦੀ ਕਿਰਪਾ ਦੇ ਨਾਲ ਸੰਗਤ ਗਰਮੀ ਨੂੰ ਮਹਿਸੂਸ ਨਹੀਂ ਕਰਦੀ। ਬਾਬਾ ਜੀ ਦੇ ਇੰਨੀ ਭਿੱਜ ਕੇ ਸ਼ਰਧਾ ਦੇ ਨਾਲ ਹਰ ਸੰਗਤ ਹਰ ਹਫ਼ਤੇ ਸੰਗਤ ਪੁੱਜਦੀ ਹੈ ਜੀ।
ਜਗ੍ਹਾ ਦਾ ਕਿਸ ਤਰ੍ਹਾਂ ਫਿਰ ਪ੍ਰਬੰਧ ਕੀਤਾ ਜਾਂਦਾ ਹੈ?
ਜਗ੍ਹਾ ਦਾ ਇਸ ਤਰ੍ਹਾਂ ਜੀ, ਤਿੰਨ ਬੇਸਮੈਂਟਾਂ ਹੈ ਜੀ ਗੁਰੂ ਘਰ ਦੇ ਵਿੱਚ, ਉੱਥੇ ਸੰਗਤ ਬੈਠਦੀ ਆ। ਫਿਰ ਲੰਗਰ ਹਾਲ ਬਾਬਾ ਜੀ ਸੇਵਾ ਕਰਨ ਡਏ ਆ, ਲੰਗਰ ਹਾਲ ਦੇ ਉੱਤੇ ਵੀ ਸੰਗਤ ਨੂੰ ਬਿਠਾਇਆ ਜਾਂਦਾ ਲੰਗਰ ਹਾਲ ਦੇ ਵਿੱਚ ਵੀ। ਫਿਰ ਆ ਵੇਖੋ ਸੜਕ ਦੇ ਉੱਤੇ ਵੀ ਪੰਡਾਲ ਲਾ ਕੇ ਇਹਦੇ ਵਿੱਚ ਵੀ ਸੰਗਤ ਨੂੰ ਬਿਠਾਇਆ ਜਾਂਦਾ ਆ। ਫਿਰ ਰਾਮਸਰ gurdwara ਰਾਮਸਰ ਸਾਹਿਬ ਵਿਖੇ, gurdwara ਵਿਵੇਕਸਰ ਸਾਹਿਬ ਵਿਖੇ, gurdwara ਅੰਗੀਠਾ ਸਾਹਿਬ ਵਿਖੇ, gurdwara ਬਾਬਾ ਬੋਤਾ ਸਿੰਘ, ਬਾਬਾ ਗਰਜਾ ਸਿੰਘ ਜੀ ਵਿਖੇ, ਉੱਥੇ ਵੀ ਸੰਗਤ ਹਾਲਾਂ ਦੇ ਵਿੱਚ ਜਿੱਥੇ ਵੀ ਢੁਕਵੀਂ ਜਗ੍ਹਾ ਮਿਲਦੀ ਆ, ਉੱਥੇ ਛਾਂ ਦਾ ਪ੍ਰਬੰਧ ਕਰਕੇ ਦਿੱਤਾ ਜਾਂਦਾ, ਉੱਥੇ ਸੰਗਤ ਬੈਠਦੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਜਿਸ ਤਰ੍ਹਾਂ ਮੈਨੇਜਰ ਜਤਿੰਦਰ ਸਿੰਘ ਹਰਾ ਨੇ ਦੱਸਿਆ ਕਿ ਜਿੱਥੇ ਕਿਤੇ ਵੀ ਥਾਂ ਮਿਲਦੀ ਸੰਗਤ ਉੱਥੇ ਹੀ ਬੈਠ ਜਾਂਦੀ ਹੈ। ਇੱਥੋਂ ਕਿ ਬਾਹਰ ਸੜਕ ਤੇ ਵੀ ਤਪਦੀ ਗਰਮੀ 'ਚ ਬਹਿਣ 'ਚ ਵੀ ਸੰਗਤ ਕੋਈ ਪਰੇਸ਼ਾਨੀ ਮਹਿਸੂਸ ਨਹੀਂ ਕਰਦੀ। ਤੋ ਇਹ ਤਸਵੀਰ ਹੈ ਬਾਬਾ ਦੀਪ ਸਿੰਘ ਜੀ ਦੇ ਪਾਵਨ ਸਥਾਨ gurdwara ਸ਼ਹੀਦਗੰਜ ਬਾਬਾ ਦੀਪ ਸਿੰਘ ਜੀ ਸ਼ਹੀਦਾਂ ਸਾਹਿਬ ਦੀ, ਕਿਉਂਕਿ ਬਾਬਾ ਦੀਪ ਸਿੰਘ ਜਿਨ੍ਹਾਂ ਨੇ ਸੀਸ ਤਲੀ ਤੇ ਧਰ ਕੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੀ ਅਜ਼ਮਤ ਮਰਿਆਦਾ ਦੀ ਰਾਖੀ ਦੇ ਲਈ ਆਪਣਾ ਤਿਆਗ ਬਲੀਦਾਨ ਦਿੱਤਾ, ਉਹ ਬਲੀਦਾਨ ਜਿਸ ਦੀ ਹੋਰ ਮਿਸਾਲ ਸਿੱਖ ਇਤਿਹਾਸ ਵਿੱਚ ਕਿਤੇ ਵੀ ਨਹੀਂ ਮਿਲਦੀ। ਤੋਂ ਸੰਗਤਾਂ ਲੱਖਾਂ ਦੀ ਗਿਣਤੀ ਵਿੱਚ ਜਿੱਥੇ ਆ ਕੇ ਬਾਬਾ ਜੀ ਦੀ ਮਹਾਨ ਸ਼ਹਾਦਤ ਨੂੰ ਸਜਦਾ ਕਰਦੀਆਂ, ਉੱਥੇ ਅਟੁੱਟ ਵਿਸ਼ਵਾਸ ਹੈ ਕਿ ਸੱਚੇ ਮਨ ਨਾਲ ਕੀਤੀ ਗਈ ਹਰ ਅਰਦਾਸ ਇੱਥੇ ਗੁਰੂ ਚਰਨਾਂ 'ਚ ਪ੍ਰਵਾਨ ਹੁੰਦੀ ਹੈ। ਔਰ ਇਸੇ ਵਿਸ਼ਵਾਸ ਦੇ ਚੱਲਦੇ ਹਰ ਐਤਵਾਰ 5 ਤੋਂ 7 ਲੱਖ ਸ਼ਰਧਾਲੂ ਦੇਸ਼ ਵਿਦੇਸ਼ਾਂ ਤੋਂ ਚੁਪਹਿਰਾ ਸਮਾਗਮ 'ਚ ਸ਼ਮੂਲੀਅਤ ਕਰਨ ਲਈ ਪਹੁੰਚਦਾ ਹੈ। ਕੈਮਰਾ ਪਰਸਨ ਅਵਤਾਰ ਸਿੰਘ ਦੇ ਨਾਲ ਮਨਿੰਦਰ ਸਿੰਘ ਮੋਂਗਾ, PTC news, Amritsar.